ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪ੍ਰਮਾਤਮਾ ਅੱਗੇ ਅਰਦਾਸ ਹੈ ਕਿ ਤੁਸੀਂ ਹਮੇਸ਼ਾ ਖੁਸ਼ ਰਹੋ, ਤੰਦਰੁਸਤ ਰਹੋ ਤੇ ਚੜ੍ਹਦੀਆਂ ਕਲਾਂ ਦੇ ਵਿੱਚ ਰਹੋ ਜੀ। ਲਓ ਜੀ, ਬਸੰਤ ਪੰਚਮੀ ਆ ਗਈ, ਤੁਹਾਨੂੰ ਪਤਾ ਹੀ ਹੈ ਸਾਰਿਆਂ ਨੂੰ। ਕਰਨ ਨੇ ਪਿਛਲੇ ਤਕਰੀਬਨ ਇੱਕ ਹਫ਼ਤੇ ਤੋਂ ਲਗਾਤਾਰ ਉਹ ਦਵਾ ਦੋ ਪਤੰਗ, ਉਹ ਕਰਾ ਦੋ ਪਤੰਗ, ਉਹ ਫਲਾਣਾ, ਉਹ ਢਿਮਕਾ, ਉਹ ਅਮਕਾ, ਉਹ ਸ਼ਮਕਾ, ਪਤਾ ਨਹੀਂ ਕਿੰਨੇ ਕੁ ਸ਼ਬਦ ਬੋਲੇ। ਜਿੱਦਣ ਮੈਂ ਕਹਿੰਦਾ ਵੀ ਚੱਲ ਚੱਲੀ, ਉਦਣ ਕਹਿੰਦਾ ਹਮ तो आज खेलने जाएंगे, अपने यार दोस्तों को हमने ਇਨਵਾਈਟ कर रखा है ਵੀ ਕੱਲ ਕੋ ਚੱਲेंगे। ਬਸ ਕੱਲ ਹੁੰਦੀ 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 ਫਿਰ ਕੁੰਭ ਦਾ ਮੇਲਾ ਆ ਗਿਆ ਵਿੱਚੇ, ਹੋਰ ਹੋ ਗਏ ਚੱਕਰ ਫੱਕਰ ਜੇ, ਖਾਸਾ ਉਲਝ ਗਈ ਕਹਾਣੀ। ਤੇ ਅੱਜ ਫਿਰ ਹੁਣ ਕਰਨ ਦੀ ਮਾਂ ਨੇ ਕੋਲ ਬੈਠ ਕੇ ਸਪੈਸ਼ਲ ਮੇਰੀ ਕਲਾਸ ਲਾਤੀ, ਤੂੰ ਮੁੰਡੇ ਨੂੰ ਐਂ ਕਰਦਾ, ਫਲਾਣਾ ਕਰਦਾ, ਢਿਮਕਾ ਕਰਦਾ, ਮੈਨੂੰ ਥੋੜਾ ਜਿਹਾ ਇਮੋਸ਼ਨਲ ਕਰਤਾ ਇਹਨਾਂ ਨੇ। ਫਿਰ ਉਹ ਇਮੋਸ਼ਨਲ ਪਣੇ ਦੇ ਵਿੱਚ ਹੁਣ ਮੈਂ ਨੂੰ ਜਾਣਾ ਪੈ ਗਿਆ ਇਹਨੂੰ ਰੋਪੜ ਨੂੰ ਲੈ ਕੇ। ਤੇ ਸ਼ੁਭਰੀਤ ਹੈਗੀ ਸਾਡੀ ਉਧਰ ਜਾਨ ਮਹਾਲ ਦੇ ਕੋਲ ਗਈ ਹੋਈ ਆ, ਉਹਦੀ ਵੇਟ ਕਰ ਰਹੇ ਹਾਂ, ਉਹ ਵੀ ਹਾਕਾ ਲੱਗੀ ਮਾਰਨਾ।
ਉਹ ਹੱਕਾ ਵੱਜੀ।
ਤੇ ਉਸ ਤੋਂ ਬਾਅਦ ਦੇ ਵਿੱਚ ਹੁਣ ਮਿਲਾਉਂਦਾ ਤੁਹਾਨੂੰ ਪਹਿਲਾਂ ਇੱਧਰ ਕਰਨ ਵੀ ਨੂੰ।
ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।
ਅੱਛਾ, ਹੁਣ ਕਿਆ ਕਰਨ ਜਾਣਾ?
ਪਤੰਗ ਲੈਣ।
ਉਂਗਲੀਆਂ ਕਾਹਤੋਂ ਤੋੜਦਾ?
ਵੈਸੇ ਹੀ ਪਟਾਕੇ ਵਜਾਉਂਦੇ।
ਜਦ ਤੂੰ ਗੱਲ ਕੋਈ ਨਰਵਸ ਵਾਲੀ ਕਰਦਾ ਹੁੰਦਾ ਨਾ, ਜਦ ਉਂਗਲੀਆਂ ਤੋੜਦਾ ਤੂੰ, ਐਂ ਨਹੀਂ ਤੋੜਦਾ।
ਹਾਂ, ਨਹੀਂ, ਰੋਜ਼ ਤੋੜਦਾ ਮੈਂ ਤਾਂ।
ਹਾਂ, ਤੇ ਉਧਰ ਜੀ ਅਹ, ਬੈਠੇ ਬਿਠਾਏ ਉਧਰ ਜੈਸਮੀਨ ਵੀ ਆ ਗਈ। ਤੇ ਜੈਸਮੀਨ ਵੀ ਅੰਦਰ ਮੇਰੇ ਖਾਸੇ ਵੀਡੀਓ ਸ਼ੂਟ ਲੱਗੀ ਹੋਈ ਕਰਨ ਬੈਠੀ। ਤੇ ਉਸ ਤੋਂ ਬਾਅਦ ਉਹਨੂੰ ਮਿਲਾਉਂਦੇ ਆ, ਮਿਲਾਉਣ ਤੋਂ ਬਾਅਦ ਵਿੱਚ ਫਿਰ ਅਸੀਂ ਜਾਂਦੇ ਰੋਪੜ ਨੂੰ। ਹੋ ਚੱਲਿਆ ਹਨੇਰਾ, ਫਟੇ ਦੀ ਫਟ ਜੇ ਕੋਈ ਦੁਕਾਨ ਮਿਲ ਗਈ ਤਾਂ ਪਤੰਗ ਇਹਨੂੰ ਦੋ ਚਾਰ ਜੇ ਦਵਾ ਕੇ ਇਹਨੂੰ ਪਰੇ ਕਰਨੇ ਆਪਾਂ ਨੇ। ਠੀਕ ਹੈ, ਕੋਈ ਡੋਰ ਡੂਰ ਵਾਲੀ ਕੋਈ ਚਾਹਨਾ ਕਿਹੜੀ
ਕੱਚੀ।
ਕੱਚੀ ਹੈ,
ਧਾਗਾ।
ਧਾਗਾ ਹੀ ਦਵਾਉਣਾ ਨਹੀਂ, ਹੁਣ ਕੰਨ ਪਰ ਪਟਾਕ ਚਾਰੇ ਲੱਗਣਾ ਤਾਂ ਨਾਲ ਦੀ ਨਾਲੇ।
ਜਿਹੜੀ ਪੇ
ਹਾਂ ਹਾਂ, ਸਿੰਪਲ ਬਸ, ਹਾਂ ਦੇਸੀ ਡੋਰ ਦਊਂਗਾ ਉਹਨੂੰ।
ਜਿਹੜੀ ਪਿਛਲੀ ਵਾਰ ਆਈ ਸੀ ਉਹ ਦੇਸੀ ਡੋਰ।
ਹੋਰ ਦੇਖਦਾ ਅੰਦਰ ਹੁਣ ਜੈਸਮੀਨ ਦੀ ਗੱਲਬਾਤ ਜੀ ਚੱਲਦੀ ਆ, ਮੈਂ ਬਾਅਦ ਚ ਕਰਾਉਂਗਾ ਜੀ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।
ਕਿਆ ਲੈਣ ਚੱਲੇ ਮੇਰੇ ਪੁੱਤ?
ਪਾਪਾ ਪਤੰਗ ਲੈ ਚੱਲੇ।
ਕਿੱਥੇ ਤੇ?
ਪਾਪਾ ਤੇ।
ਕੌਣ ਹੋਰ ਕਿਹਨੇ ਕਿਹਨੇ ਲੈਣੇ ਆ?
ਇੱਕ ਮੈਂ, ਇੱਕ ਕੰਨ ਨੇ।
ਇੱਕ ਕਰਨੇ, ਦੋਨਾਂ ਨੇ ਲੈਣੇ ਹੈ।
ਹਾਂ।
ਫੇਰ ਕੱਲ ਨੂੰ ਉਡਾਉਂਗੇ, ਕੱਲ ਨੂੰ ਬਸੰਤ ਪੰਚਮੀ ਨੂੰ ਉਡਾਉਂਗੇ ਫੇਰ ਸਾਰੇ ਜਣੇ।
ਹਾਂ ਹਾਂ, ਦੋਨੇ ਸੰਗੇ।
ਹੈਂ? ਅੱਛਾ ਚੱਲ ਕੋਈ ਨੀ, ਹੁਣ ਦਿਖਾ ਕੇ ਲਿਆਉਂਦਾ ਮੈਂ ਆਪਣੇ ਬੱਚਿਆਂ ਨੂੰ ਪਤੰਗ ਜੀ। ਫੇਰ ਚੀਜ਼ੀ ਵੀ ਖਾਣੀ ਆ ਉੱਥੇ ਕੋਈ ਪੋਪੜ ਕਿੰਨ ਕਿਹੜੀ ਕਿਹੜੇ ਮੂੰਹ ਕਾ ਖਾਣੀ ਆ?
ਹਾਂ।
ਕਿਹੜੇ ਮੂੰਹ ਕਾ ਖਾਣੀ ਦੱਸ?
ਹਾਂ, ਪਾਪਾ ਖਾਂਦੇ ਹੁੰਦੇ ਵਾ ਰਾਤ।
ਹੈਂ, ਕਿਆ ਕਹਿੰਦੀ ਹੈ?
ਉੱਥੇ ਜਾਂਦੇ ਲੈ ਹੁੰਦੇ ਦੂਰ।
ਅੱਛਾ ਹਾਂ,
ਉੱਥੇ ਖਾਂਦੇ ਹੁੰਦੀ ਆ ਸੀ ਮੈਂ।
ਅੱਛਾ ਉੱਥੇ ਹੀ ਖਾਣਾ ਆਪਾਂ ਨੇ ਨਾ।
ਇੱਥੇ ਆ।
ਅੱਛਾ ਜੀ, ਚਲੋ ਠੀਕ ਹੈ ਜੀ, ਮਿਲਦੇ ਹਾਂ ਜਾ ਕੇ ਹੁਣ ਰੋਪੜ ਤੁਹਾਨੂੰ। ਅਹ ਜੈਸਮੀਨ ਹੀ ਮਾਰਦੇ ਸੀਗੇ ਗੱਲਾਂ ਉਸ ਸਮੇਂ, ਮੈਂ ਫਿਰ ਡਿਸਟਰਬ ਨਹੀਂ ਕੀਤਾ ਉਹਨਾਂ ਨੂੰ, ਜਿਹਨਾਂ ਕਰਕੇ ਮੈਂ ਆਏ ਗਿਆ। ਤੇ ਕਿਉਂਕਿ ਹਨੇਰਾ ਹੋ ਰਿਹਾ ਸੀ ਗਾਹਾਂ ਫਿਰ ਦੁਕ- ਦੁਕਾਨਾਂ ਵਗੈਰਾ, ਅਹ ਹਨੇਰੇ ਦੇ ਵਿੱਚ ਇੱਕ ਵੀਡੀਓ ਸ਼ੂਟ ਕਰਨੀ ਮੁਸ਼ਕਲ ਹੋ ਜਾਣੀ ਸੀਗੀ। ਤੇ ਦੂਸਰਾ ਇਹ ਵੀ ਹੋ ਸਕਦਾ ਵੀ ਜਿਹੜਾ ਕੱਲ੍ਹ ਨੂੰ ਬਸੰਤ ਪੰਚਮੀ ਹੈ, ਸ਼ਾਇਦ ਅੱਜ ਪਤੰਗ ਪਤੰਗ ਵੀ ਖਤਮ ਹੋ ਸਕਦੇ ਕਿਤੇ, ਮੈਂ ਉਹੀ ਕਰਨ ਵਿਚਾਰਾ ਦੇਖਦਾ ਹੀ ਰਹੇ ਇੱਧਰ ਉੱਧਰ ਨੂੰ। ਮਿਲਦੇ ਹਾਂ ਜਾ ਕੇ ਕਿਸੇ ਦੁਕਾਨ ਦੇ ਵਿੱਚ ਰੋਪੜ ਦੇ ਵਿੱਚ ਜੀ।
ਲਓ ਜੀ, ਪਤੰਗ ਏ ਪਤੰਗ, ਛੋਟੇ ਵੱਡੇ।
ਪਾਪਾ ਤੇ ਤੇਰਾ ਨਿਕਾ
ਹਾਂਜੀ, ਆ ਲੈਣੀ ਹੈ ਚੀਜ਼ੀ ਲੈਣੀ ਹੈ? ਪਹਿਲਾਂ ਪਤੰਗ ਲੈ ਲੈ, ਫਿਰ ਲੈ ਲਈ ਚੀਜ਼ੀ।
ਤੇਰਾ
ਪਹਿਲਾਂ ਪਤੰਗ ਲੈ ਲੈ, ਫਿਰ ਚੀਜ਼ੀ ਲੈ ਲਈ। ਲਓ ਜੀ, ਪਤੰਗੇ ਪਤੰਗ, ਜਿੰਨੇ ਕਹੇ ਇੱਕ ਨੰਬਰ ਵਾਲਾ ਕੰਮ, ਕੋਈ ਨਜਾਇਜ਼ ਕੰਮ ਨਹੀਂ।
ਤੇਰਾ
ਚਲੋ ਪੁੱਤ, ਹੋ ਜਾਏਗਾ ਹੁਣ ਕਸਟਮਰਾਂ ਤੋਂ ਇਲਾਵਾ। ਤੇ ਕਰਨ ਕਿਆ ਕੁਛ ਦੇਖ ਰਿਹਾ ਤੂੰ ਹੁਣ ਮੈਨੂੰ ਇਹ ਵੀ ਦੱਸ ਦੇ ਨਾ ਵੀ ਭਾਈ ਆਹ ਲੈਣਾ ਤਾਂ ਕੁਛ ਹੈਂ, ਕੋਈ ਬਹੁਤੇ ਬੜੇ ਵਾਲਾ ਚੱਕਰਾਂ 'ਚ ਤਾਂ ਨਹੀਂ ਪੈਣਾ ਹੈਗਾ?
ਛੱਡੇ ਛੱਡੇ ਛੱਡੇ। ਐਡੇ ਕਿਤੇ ਚੱਲੇ ਹੋਏ, ਐਡੇ ਕੁ ਦੋ ਪੀਸ ਲੂਗਾ ਜਿਵੇਂ ਪਹਿਲਾਂ ਲੱਤੇ ਤੇ
ਹਾਂ, ਅੱਛਾ ਦੋ, ਅੱਛਾ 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 ਆ ਆ ਆ ਜੂਸ ਵਾਲੇ ਚੱਕਰਾਂ 'ਚ ਪਈ ਵੀ ਹਾਲ।
ਅੱਡੂ ਜੂਸ ਵਾਲੇ ਚੱਕਰ
ਉਹ ਕਿਹੜੇ ਦੁਕਾਨਾਂ 'ਚ ਫਿਰਦੀ ਆ ਤੂੰ? ਪਤੰਗ ਵਾਲੇ ਦੁਕਾਨ 'ਚ ਜੂਸ ਮੰਗਦੀ ਫਿਰਦੀ ਆ। ਹਾਂ ਸ਼ੁਭਰੀਤ, ਆਏ ਨਾ ਕਰ ਪੁੱਤ।
ਹੈ।
ਕਾਲੇ
ਲਓ ਜੀ, ਇੱਧਰ ਗੱਟੂ ਗੱਟੂ ਪਏ, ਬੜੇ ਛੋਟੇ ਸਾਰੇ ਪਏ ਇਹਨਾਂ ਕੋਲ, ਪਰ ਕੋਈ ਚੈਨਾ ਡੋਰ ਦਾ ਨਹੀਂ, ਕੋਈ ਦੋਈ ਮਾਂਚਾ ਕਾਂਜਾ ਅੱਲਾ ਮਗਲਮ ਕੋਈ ਡੋਰਾ ਨਹੀਂ ਜੀ। ਇਹ ਸਾਫ਼ ਸੁਥਰੀ ਜਿਹੀ ਗੱਲ ਹੈ। ਵੀਰ ਜੀ ਨੇ ਪਹਿਲਾਂ ਦੱਸਤਾ ਵੀ ਇਹ ਚੀਜ਼ ਦੀ ਨਾ ਸਾਡੇ ਕੋਲ ਡਿਮਾਂਡ ਕਰਿਓ, ਨਾ ਸਾਡੇ ਕੋਲ ਹੈਗੀ ਹੈ, ਨਾ ਕਹਿੰਦੇ ਯੂਜ਼ ਕਰੋ। ਆਪਣੇ ਬੱਚਿਆਂ ਨੂੰ ਕਹਿੰਦੇ ਦਵਾਓ ਵੀ ਨਾ,
ਬੱਗੇ
ਪੰਜ ਰੁਪਏ ਦਾ।
ਜਿਹਦੇ ਨਾਲ ਕਿਸੇ ਦਾ ਨੁਕਸਾਨ ਹੋ ਜਾਵੇ, ਉਹ ਚੀਜ਼ ਕਦੇ ਨਹੀਂ ਲੈਣੀ ਦੇਣੀ ਚਾਹੀਦੀ। ਚਲ ਪੁੱਤ, ਹੋ ਪਰ
ਵੀ ਨੰਦਾ
ਹਾਂ ਕਿਆ ਹਾਏ ਓਏ ਕਰਨ ਵਾਸਤੇ ਓਏ ਕਿੰਨਾ ਸੋਹਣੇ
ਆ ਕਰ
ਕਿੰਨੀ ਤਾਰਾ?
ਹੈਂ।
ਸੋਲਾਂ ਤਾਰ
ਤੇਰੀ ਆ
ਅੱਛਾ, ਤੇ ਤੈਨੂੰ ਪਤਾ ਵੀ ਇੰਨੀ ਇੰਨੀ ਤਾਰਾਂ ਵਾਲਾ ਸਿਸਟਮ ਹੁੰਦਾ?
ਮੇਰੇ ਕੋਲ ਹੈਗੀ ਤੀ ਪਹਿਲਾਂ।
ਚਲ ਹੋ ਬਾਹਰ ਨੂੰ ਚੱਲ।
ਪੀਣੇ ਨਹੀਂ ਮੈਂ
ਉਹ ਵੱਡੇ
ਕਿਆ ਬਾਲ ਵੀ ਦਵਾ ਦੂੰਗਾ ਤੈਨੂੰ, ਚੱਲ ਪਹਿਲਾਂ ਬਾਹਰਲੇ ਪਾਸੇ ਚਲੋ।
ਬੋਲ
ਉਹ ਮੇਰੇ ਪੁੱਤ ਨੇ ਚੀਜ਼ੀ ਵੀ ਖਾਣੀ ਹੈ। ਹੈਂ, ਦਵਾਉਂਦਾ ਮੇਰੇ ਪੁੱਤ ਨੂੰ ਸਾਰਾ ਸਮਾਨ, ਆਪਾਂ ਦਵਾਵਾਂਗੇ ਸਾਰਾ ਕੁਛ। ਤੇ ਪੁੱਤ ਹੁਣ ਤੂੰ ਮੈਨੂੰ ਕਰਨਵੀਰ ਜਿਹੜਾ ਕੁਛ ਚਾਹੀਦਾ ਅੰਕਲ ਵੀਰ ਨੂੰ ਦੱਸ ਦੀ, ਤੇ ਨਾਲ ਦੀ ਨਾਲ ਆਪਣਾ ਸਮਾਨ ਲੈ ਲੈ ਜਿਹੜਾ ਲੈਣਾ ਤਾਂ, ਹਨਾ।
ਬੱਲੇ
ਇਹੋ ਜਿਹੇ ਵੀ ਲੈਣੇ ਤੇ ਜਿਹੇ ਜਿਹੇ ਆ ਪਏ ਆ।
ਨਾ ਆ ਉੜਦੇ ਬਹੁਤ ਔਖਾ।
ਔਖੇ ਉੱਡਦੇ ਤੇਰੇ ਕੋਲ? ਕੋਈ ਗੱਲ ਨਹੀਂ, ਸੌਖੇ ਸੌਖੇ ਉੱਡਣ ਵਾਲੇ ਲੈ ਲੈ, ਔਖਾ ਕੰਮੇ ਨਾ ਕਰ ਕੋਈ ਵੀ।
ਆ ਲੈ ਲੈ।
ਹੈਂ, ਅੱਛਾ, ਇਹਨਾਂ ਇਹਨਾਂ ਵਾਲੀ ਸਾਈਡ ਤੇ ਲੈਣੇ ਆ?
ਹਮ ਆਹੀ ਸਾਰ
ਇਹਨਾਂ ਵਿੱਚੋਂ ਕਿਹੜੇ ਸਾਈਜ਼ ਲੈਣੇ ਦੇਖਦਾ। ਰੁਕ ਜਾ ਫਿਰ, ਰੁਕ ਜਾ ਰੁਕ ਜਾ ਰੁਕ ਜਾ, ਫਟ ਜਾਂਦੇ ਹੁੰਦੇ ਆ। ਠੀਕ ਆ, ਕਿੰਨੇ ਪੀਸ ਆ ਇਹ? ਚਾਰ ਹਨਾ? ਲੈ ਫਿਰ ਇਹ ਰੱਖ ਸਾਈਡ ਪਰੋਂ ਚਾਰ ਪਰੇ। ਇਹ ਰੰਗ ਬਰੰਗੇ ਲੈਣੇ, ਕਿਆ ਕਰਨਾ ਕਿ ਇੱਕੋ ਕਲਰ ਦੇ ਲੈਣੇ ਆ? ਰੁਕ ਜਾ ਕਰਨ ਵੀਰ, ਤੂੰ ਨਾ ਪਾੜ, ਵੀਰ ਨੂੰ ਕਹਿ ਕੇ ਕਢਵਾ ਲਾ ਭਾਜੀ ਤੋਂ। ਇਹਨੂੰ ਕਹਿ ਕੇ, ਪਤਾ ਕੀ ਗੱਲ ਆ, ਬਾਹਰ ਨੂੰ ਕੱਢਦੇ ਕੱਢਦੇ ਔਖਾ ਹੋ ਸਕਦਾ ਕੰਮ।
ਇਹ ਹੋ ਗਿਆ।
ਚਲ ਚਾਰ ਇਹ ਹੋ ਗਏ, ਠੀਕ ਹੈ ਨਾ? ਤੇ ਛੋਟੇ ਵੀ ਲੈਣੇ ਕੁਛ? ਉਹ
ब्लैक भी चाहिए, ब्लैक कलर में भी है।
ਉਹ ਛੋਟੇ
ਛੋਟੇ ਸ਼ੁਭਲੀ ਸ਼ੁਭਲੀ
ਸ਼ੁਭ ਲਈ ਮੈਨੂੰ ਪਤਾ ਤਾਂ ਸ਼ੁਭ ਨੂੰ ਕਿਹੜੇ ਉਡਾਉਣੇ, ਉਡਾਉਣੇ ਤਾਂ ਤਹੀਂ ਹੈ।
ਮੈਂ ਛੱਜੇ ਉਡਾਊਂਗਾ।
ਚੱਕ ਉਹ ਵੀ ਚੱਕ, ਉਹਨਾਂ ਚੋਂ ਇੱਕ ਬੰਡਲ ਜਿਹਾ ਲੈ ਲੈ।
ਆ ਚੱਕ ਲੈ, ਇੱਕ ਹੋਰ ਲੈ ਲਈ, ਇਹਦੇ ਨਾਲ ਦਾ ਹੀ ਪਾੜ ਦੇਣੇ।
ਹਾਂ, ਕਿਹੜੇ ਕਿਹੜੇ ਪਾੜ ਦੇਣੇ? ਲੈ ਪਾੜ ਦੇ, ਠੀਕ ਹੈ।
ਕਿੰਨੇ ਆ?
दस
ਚਲ ਬਸ ਠੀਕ ਹੋ ਗਿਆ। ਹੁਣ ਤੂੰ ਦੇਖ, ਤੂੰ ਹੋਰ
ब्लैक में चाहिए? हम्म
ਇੰਨੇ ਕਿੰਨੇ ਕਢਾਉਣੇ ਨੇ ਹੁਣ? ਲੈ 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 ਬੰਡਲ ਲੈ ਲੈ, ਬੰਡਲ ਲੈ ਲੈ, ਇੱਕ ਬੰਡਲ ਲੈ ਲੈ।
ਇੱਕ ਵੀ ਮੈਂ ਇੱਕ ਵੀ ਮੈਂ
ਹਾਂ, ਤੇਰਾ ਹੀ, ਤੇਰਾ ਹੀ ਇਹ। ਤੇ ਕੁਛ ਜਿਹੜੇ ਪਟੇ ਜਿਹੇ ਹੋਏ ਆ ਵਿੱਚ ਕੋਈ ਦਿੱਕਤ ਹੈ ਨਾ
ਆ ਲੈਣੇ
नहीं,
ਯਾਰ? ਹੈ ਤਾਂ ਹੈਗੀ ਆ ਕੁਛ, ਫਿਰ ਇਹਨਾਂ ਦੇ ਪਰ ਲਾਉਣੇ ਵਾਲੀ ਕੋਈ ਟੇਪ ਟੂਪ ਜੀ ਵੀ ਦੇ ਦੀ ਇਹਨਾਂ ਨੂੰ ਨਾ।
कोई नहीं, दूसरा दे देंगे। कोई कोई नहीं, दूसरा दे देते हैं।
ਇਹ ਲੈ ਲੈ
वो रखेंगे जी।
ਹੂੰ
ਇਹ ਲੈ ਲੈ ਮੈਂ ਮੈਂ
ਇਹ ਦੋਵਾਂ ਨੂੰ ਤੈਨੂੰ ਤੇਰੇ ਵਾਸਤੇ ਲੱਗੇ ਰਹਿਣ। ਹਾਂ ਠੀਕ ਹੈ। ਇਹ
ਦੁਬਾਰਾ।
ਕਿੰਨੇ?
और दो
ਹੂੰ
ਹੱਪਾ ਆਹ ਲੈਣੇ
ਆ ਚੱਲ ਦੋ ਯਾਰ, ਆਹ ਵੱਡੇ ਵੀ ਪੀਸ ਦੇ ਦੇ ਯਾਰ ਦੋ ਕਹਾ।
ਥੋੜ
ਹਾਂ ਦੇਖ ਲਈ ਮੈਂ ਫਟਾ ਫਟਾ ਹੋਇਆ ਨਾ ਹੋਵੇ ਯਾਰ ਕੋਈ,
ਲੈ ਕਰੋ
पंद्रह का एक
ਫਟਣੇ ਫਟਾਉਣੇ ਵਾਲਾ ਚੱਕਰ ਨਾ ਹੋਵੇ ਕੋਈ।
साफ दे रहे हैं।
ਆ ਫੜ ਲਾ, ਠੀਕ ਹੈ।
ਲੈ
ਕਰਨ ਧਿਆਨ ਕਰ ਰੱਖ ਬੇਟੇ।
ਹੋਰ
ਹੂੰ
ਵੀਰੇ ਛੋਟੇ ਹੈਗੇ ਕਾਗਜ਼ ਵਾਲੇ?
ਤੁੱਕੜ ਲੈਣੀ? ਤੁੱਕੜ
ਥੋੜੇ ਛੋਟੇ ਕਾਗਜ਼ ਵਾਲੇ ਹੈਗੇ ਯਾਰ, ਮੈਂ ਵੀ ਇਹੀ ਲੱਗੇ ਸੀ ਕੁਐਸਚਨ ਕਰਨ ਬਾਈ ਵਾਲਾ।
ਤੁੱਕੜ ਲੈਣੀ?
ਅੱਛਾ, ਹੂੰ
ਤੁੱਕੜ ਤੁੱਕੜ ਤੁੱਕੜ।
ਉਹ ਕਿਆ ਹੁੰਦਾ?
ਉਹ ਦੇਖੋ ਜਿਹੜੀ ਸਾਹਮਣੇ ਸਾਹਮਣੇ ਲਟਕਦੀ,
हाँ जी वीर जी,
ਨਾ ਛੱਡ ਪਰੇ, ਕਿਆ ਗਾ ਪੁੱਠੀ ਜਿਹੀ ਚੀਜ਼ਾਂ ਨਹੀਂ।
ਘੁੰਮਦੀ ਬਹੁਤ।
दूसरा तो कोई नहीं है।
ਆਪਾਂ ਆ ਡਿਜ਼ਾਈਨ,
ਹਾਂ ਆਹ ਹਾਂ ਆ ਵੀ ਉਹੀ ਹੈ ਨਾ।
ਪਾਕਿਸਤਾਨੀ ਡਿਜ਼ਾਈਨ।
ਉਹ ਨਹੀਂ ਨਹੀਂ ਪਾਕਿਸਤਾਨ ਦੇ ਜਾਈ। ਜੇ ਤੂੰ ਆਹ ਲੈਣੇ ਆ ਕੁਛ ਇਹਦੇ ਨਾਲ ਦੇ ਕੁਛ ਦੋ ਚਾਰ ਪੀਸਾਂ ਦੇਖ ਲੈ। ਹੈਂ ਵੇ ਸ਼ਿਵਰੀਤ,
ਛੱਜੇ ਹੀ ਚਾਹੀਦੇ, ਜਿੰਨੇ ਵੀ ਚਾਹੀਦੇ।
ਸਿੱਧੇ ਸਿੱਧੇ ਹੀ ਬਾਬਾ। ਹੁਣ ਠੀਕ ਆ, ਤੇਰਾ ਹੋਗਾ ਕੋਟਾ ਪੂਰਾ?
ਸਰ
ਹੈਂ ਹੈਂ
ਨਾਲ ਲੈ ਲੈਣੇ ਉਹਦੇ ਉਹਦੇ ਬਦਲੇ, ਨਹੀਂ, ਇਹਦੇ ਬਦਲੇ
ਯਾਰ ਹੁਣ ਤੂੰ ਕਿੰਨੇ ਉਡਾਉਣੇ ਤੇ ਗਿਣ ਭਾਜੀ ਕਿੰਨੇ ਹੋ ਗਏ ਦੱਸਿਓ ਮਾੜਾ ਜਿਹਾ ਕਿਹਨੂੰ ਇਹ।
सोलह पतंग हो गए छज्जे, छज्जे सोलह हो गए, बारह
ਹਾਂਜੀ, ਅੱਛਾ ਸੱਜੇ,
ਵੀਹ ਕਰ ਦੋ, ਬਾਰਾਂ।
बारह हो गए। हाँ जी,
ਹਾਂ,
तीन छज्जे हो गए।
ਹਾਂ ਦੂਏ ਛੋਟੇ ਆ, ਛੋਟੇ ਦਸ ਆਏ ਹੈ ਨਾ, ਦਸ ਛੋਟੇ ਉਹ ਹੋ ਗਏ, ਜਾਣੀ ਪੱਚੀ ਛੱਬੀ ਹੋ ਗਏ ਟੋਟਲ।
हाँ जी, दो छज्जे हो गए।
ਆ ਲੈ ਲੈ ਮੈਂ
ਪੱਚੀ ਥੋੜੇ ਨਹੀਂ, ਪੱਚੀ ਥੋੜੇ ਆ।
ਪਾਪਾ
ਥੋੜਾ ਵੀ ਨਾ।
ਫੇਰ ਉਂਗਲੀਆਂ ਨੂੰ ਤੋੜੀ ਜਾਂਦਾ।
ਹਾਂ, ਤੂੰ ਕਾ ਲੈਣਾ
ਉਹ ਥੋੜੇ ਆ ਉਹ, ਮੈਨੂੰ ਦੱਸ ਦੇ ਹੁਣ, ਦੱਸ ਦੇ ਫੇਰ।
ਵਾਦਾ।
ਠੀਕ ਹੈ, ਵੱਧ ਆ ਜੇ। ਪਰ ਹੁਣ ਇਹਨਾਂ ਚ ਦੇਖ ਕਿਹੜਾ ਲੈਣਾ ਗੱਟੂ।
ਇਹਨਾਂ ਤੇ
कौन सी चाहिए?
ਚਲੇ ਗਈ ਗੱਡੀ ਹੈ ਨਾ ਬਾਹਰ ਤੇ।
ਮੈਂ
ਕਰਨ ਜਿਹੜਾ ਕਿਹੜਾ ਦੇਖਦਾ ਤੂੰ ਇੱਥੇ? ਹਾਂ ਪੁੱਤ,
ये वाला
ਹਾਂ ਪੁੱਤ। ਅੱਛਾ, ਉਹ ਦਵਾ ਦਿੰਦਾ ਮੇਰੇ ਪੁੱਤ ਨੂੰ, ਕੋਈ ਗੱਲ ਨਹੀਂ।
और कुछ बस
ਬਸ ਓਕੇ ਆ। ਕਰਨਾ ਵੀ ਲੈ ਲੈ ਯਾਰ ਇੱਕ ਦੋ ਕਹਾ ਆਹ ਪੀਸ ਜਿਹੜੇ ਪਏ ਆ, ਫੈਂਸੀ ਆਈਟਮ ਜਿਹਾ ਲਾ ਦੇ ਤੇ ਤਿੰਨੇ ਆਹ।
ठीक है। और वीर जी
ਚੱਲ ਕਰ ਬਾਬੇ, ਬਣਾ ਦੀ ਮਾੜਾ ਜਿਹਾ ਕਿ ਰੇਟ ਭੇਟ ਇਹਦਾ ਜਾਇਜ਼ ਜਿਹਾ ਲਾ ਕੇ।
ਵੀਰ ਜੀ ਜੀਜੂ
ਹੂੰ ਕਰਾ ਦੇ ਪ੍ਰਾਈਜ਼ ਯਾਰ ਇਹਦਾ ਜਿੰਨਾ ਵੀ ਬਣਦਾ। ਕਰਨ ਗੱਟੂ ਵੀ ਦਿਖਾ ਦੇ ਪੁੱਤ ਇਹਨੂੰ ਅੰਕਲ ਨੂੰ, ਤੇ ਇਹਦੇ ਵਿੱਚ ਜਿਹੜਾ ਪਾਉਣੇ ਵਾਲਾ ਡੰਡੂ ਜਿਹਾ ਵੀ ਮਿਲੂਗਾ ਕਿ ਉਹ ਆਪਾਂ ਨੇ ਲੈਣਾ ਕਿੱਧਰ ਇਹਦੇ
ਉਹ ਤਾਂ ਹੈਗਾ ਜੁਗਾੜ, ਲੱਕੜੀ ਪਾ ਕੇ।
ਹੈਗਾ? ਬਾਬਾ ਠੀਕ ਹੈ, ਮੈਨੂੰ ਨਹੀਂ ਪਤਾ, ਤੈਨੂੰ ਪਤਾ ਜਾਣੀ।
एक सौ अस्सी,
ਹਾਂ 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 ਹਾਂ।
दो सौ चालीस, तीन सौ चालीस। ਵੀਰ ਦਸ ਮਿੰਟ ਕਿੱਥੇ ਗਏ?
ਹਨੇਰਾ ਹੋ ਗਿਆ ਸਾਨੂੰ ਬਹੁਤ। ਹਾਂ ਫਿਰ ਅੜੀ ਨਮਸਤੇ। ਆ ਲਾਈਟ ਵੜ ਗਿਆ, ਇਹ ਕੈਸੇ ਵੜ ਗਿਆ ਲਾਈਟ ਅਭੀ? ਚਲੋ ਕਰੀ ਅਮ ਹਾਫ ਦਾ ਮਨਚੂਰੀਅਨ ਦੀ ਪਲੇਟ ਲਾ ਦੇ ਇੱਕ, ਤੇ ਇੱਕ ਉਹ ਦੋ ਸਪਰਿੰਗ ਰੋਲ ਕਰ ਦੇ। ਬੱਚਾ ਪਾਰਟੀ ਨਾ ਨਾ ਖਾਏਂਗੇ ਇਹ ਬੱਚਾ ਪਾਰਟੀ ਕਹਿੰਦੀ ਖਾਣਾ ਹਮਨੇ। ਸ਼ਿੱਬੂ ਖਾਣਾ ਨਾ, ਖਾਣੀ ਹੈ ਨਾ, ਖਾਣਾ ਨਹੀਂ? ਚੱਲ ਬਸ ਤੇਰੀ ਵਾਰੀ ਕੈਂਸਲ। ਉਹ ਤੂੰ ਤਾਂ ਬਹੁਤ ਕੁਝ ਕਹਿੰਦੀ ਉੱਥੇ ਤੇ ਲੈਣੀ ਆ ਉੱਥੇ। ਆ ਅੰਕਲ ਆਪਣਾ ਆੜੀ ਹੈ, ਆ ਅੰਕਲ ਆਪਣਾ ਆੜੀ ਆ, ਉਹਦੇ ਕੋਲ ਤੇ ਲੈਣਾ ਪੰਜਾਬੀ ਲੈਣਾ ਸਮਾਨ।
ਪਹਿਲਾਂ ਸਤਿ ਸ੍ਰੀ ਅਕਾਲ ਬੁਲਾ ਜਾ, ਸਤਿ ਸ੍ਰੀ ਅਕਾਲ।
ਠੀਕ ਹੈ, ਓਕੇ। ਲਓ ਜੀ ਪਹੁੰਚ ਗਏ ਘਰਾਂ। ਹਾਂ ਤੇਰੇ ਪਤੰਗ ਤਾਂ ਹੈਗੇ ਆ, ਪਰ ਤੋੜਨਾ ਨਾ ਉਹਨਾਂ ਨੂੰ।
ਆ ਲੋ, ਆ ਲੋ, ਕਰਤਾ ਕੰਮ।
ਚਲ।
ਵੈਸੇ ਕਰਨ ਨੂੰ ਤੁਸੀਂ ਅੱਡੇ ਅੱਡੇ ਪਤੰਗ ਦਵਾ ਲਿਆਏ।
ਹਾਏ ਰੱਬਾ, ਉਹ ਤਾਂ ਪੁੱਤ ਤੂੰ ਬੜਾ ਔਖਾ ਜਿਹਾ ਹੁੰਦਾ ਕੁੜੀ ਪਰ ਨੂੰ।
ਉਹ ਕਰ ਇਹਨੂੰ ਐ ਡਰ ਆ ਵੀ ਮੇਰਾ ਪਾੜ ਨਾ ਦੇਵੇ।
ਫਿਰ ਤੂੰ ਵੀ ਤਾਂ ਗਲਤ ਲੱਗੀ ਵੀ ਫੜਨਾ, ਜੇ ਚੱਕ ਚੀਜ਼ ਉੱਪਰ ਦੇ ਚੱਕੋ ਥੱਲੇ ਤੇ ਘੜੀ ਦੀ ਕਰਦੇ।
ਮੇਰੀ ਗੱਲ ਸੁਣ ਕਰਨ, ਐਡਾ ਬੋਲੋ।
ਨਹੀਂ, ਆ ਮੇਰੇ ਪੁੱਤ ਦਾ ਪਤੰਗ। ਹਾਏ ਮੈਂ ਮਰ
ਇਹ ਜੁੱਬੂ ਦੇ
ਉਹ ਮੇਰੀ ਮੇਰੀ
ਆ ਵੀ ਹਾਂ ਡੋਰ ਵੀ ਦੀ ਹੈ, ਇਹ ਵੀ ਡੋਰ ਵੀ ਦੀ।
ਮੇਰੇ ਪੁੱਤ ਦੇ ਇੰਨੇ ਪਤੰਗ।
ਬੱਲੇ ਬੱਲੇ,
ਇਹ ਹਾਂ,
ਨਹੀਂ ਨਹੀਂ, ਆ ਆ ਕਰਨ ਦੀ ਆ,
ਇਹਦੀ ਹੈ।
ਅੱਛਾ, ਮੈਨੂੰ ਤਾਂ ਪਤਾ ਹੀ ਨਹੀਂ।
ਆ ਦੇਖੋ, ਆ ਹੈਗੀ ਆ ਚੁੱਬੂ, ਆ ਹੈਗਾ ਨਿੰਦੂ, ਆ ਹੈਗਾ ਕਰਨ, ਆ ਹੈਗੀ ਜੱਛੀ।
ਹਾਂ
ਅੰਗਦ ਕਿੱਥੇ ਗਿਆ ਹੁਣ?
ਇਹ ਚਾਲਨੇ ਨਹੀਂ ਹੈ ਕੀ ਕਲਾਂ ਹੈ।
ਨਹੀਂ, ਇਹ ਵੈਸੇ ਇਹ ਕਰਨ ਇਹ ਜਿਹੇ ਵੀ ਪਤੰਗ ਆਉਂਦੇ ਹੁੰਦੇ ਆ
ਅੰਕਲ
ਜਿਹੜੇ ਪਿਛਲੀ ਪਿਛਲੀ ਵਾਰ ਉਹ ਜਹਾਜ਼ ਵਾਲਾ ਲੈ ਕੇ ਆਂਦਾ ਤਾ ਹਨਾ ਆਪਾਂ।
ਆ ਜਿਹੜੇ ਲੈ ਕੇ ਆਏ ਤੂੰ ਵੱਡੇ ਅੱਡੇ।
ਹਾਂ
ਕੀ ਪਤੰਗ ਤਾਂ ਵੀਰ ਜੀ ਬੰਬ ਦਵਾ ਲਿਆ ਤੁਸੀਂ।
ਚੁੱਬੂ
ਇਹ ਸ਼ੁੱਭੂ ਦੇ ਪਤੰਗ ਜ਼ਿਆਦਾ ਸੋਹਣੇ ਆ।
ਵੀ ਸਾਰਿਆਂ ਨਾਲੋਂ ਸ਼ੁਭਰੀ ਤੇ ਪਤੰਗ ਪਾਤੇ ਬੱਲੀ।
ਹਾਂ
ਚੱਕ ਤੇ ਫੱਟੇ। ਸ਼ੁੱਭੂ, ਇੰਨੇ ਸੋਹਣੇ ਪਤੰਗ ਲਿਆਇਆ ਤੂੰ। ਆਏ ਮੈਂ ਮਰ ਜਾਂਦੀ।
ਔਰ ਮੈਂ ਦੋ ਲਿਆਇਆ
ਨਹੀਂ
ਹਾਏ, ਦੋ ਵੀ ਲਿਆਈਆਂ।
ਇਹਦੇ ਮੇਰੀ ਨਾਲ
ਲੈ ਲਈ। ਇਹ ਕਿਹਨੇ ਦਵਾਏ ਤੈਨੂੰ?
ਉੱਪਰ ਬੈਠ ਜਾ ਤੂੰ,
ਪਾਪਾ ਨੇ।
ਪਾਪਾ ਨੇ।
ਪਾਪਾ ਕੀ ਕਹਿੰਦੇ?
ਉੱਪਰ ਬੈਠ ਜਾ, ਥੱਲੇ ਨਹੀਂ ਉਤਰਨਾ, ਥੱਲੇ ਨਹੀਂ ਉਤਰਨਾ।
ਇਹ ਦੀਦੀ ਦੀਦੀ ਕਿੱਥੇ ਗਈ ਫਿਰ?
ਨਾ
ਮੰਨਦੀ ਨਹੀਂ ਮੇਰੀ ਗੱਲ, ਦੇਖ ਲੈ ਤੂੰ ਮੇਰੀ ਗੱਲ ਨਹੀਂ ਮੰਨਦੀ ਕਦੇ ਵੀ।
ਯਾਰ ਦੇ ਦੇ।
ਇਹ ਇਹਨੇ ਕੋਈ ਨਾ ਕੋਈ ਪੰਗਾ ਖੜਾ ਕਰਨਾ। ਖੜਾ ਦੇ, ਫੜਾ ਦੇ ਕਰਨ ਇਹਨੂੰ, ਇਹਨੂੰ ਇੱਧਰ ਫੜਾ ਦੇ,
ਹਾਂ ਕਰ ਇਹਨਾਂ ਨੂੰ ਨਾ ਪੁੱਤ ਪੇਟੀ ਤੇ ਰੱਖਿਆ।
ਨਹੀਂ
ਤੇਰੇ ਨਹੀਂ, ਤੇਰੇ ਨਹੀਂ, ਤੇਰੇ ਨਹੀਂ, ਤੇਰੇ ਨਹੀਂ, ਤੇਰੇ ਤਾਂ ਇੱਥੇ ਹੀ ਰੱਖੂਗੇ ਅਸੀਂ ਪਿਲਵਾਰੀ ਤੇ।
ਇਹ ਸੰਦੀਪ ਨਾ ਬੋਲ ਲੈਂਦੇ
ਨਹੀਂ
ਹਾਂ
ਇੱਧਰ ਰੱਖ ਲੈ। ਅੱਛੀ ਪੇਲਣ ਦੇ, ਪੇਲਣ ਦੇ ਉਰੇ।
ਨਹੀਂ ਦਿਖਾ ਕੇ ਰੱਖਣਾ।
ਲੁਕੋ ਕੇ ਰੱਖਣੇ ਆ ਇਹ, ਲੁਕਾਉਣੇ ਆ ਨੇ ਵੀ ਲੁਕੋਇਆ। ਸੰਦੀਪ ਜਾ ਆਪਣੇ ਲੁਕਾਉਣੇ ਆ ਵੀ, ਕਹਿੰਦੀ ਮੈਂ ਤਾਂ ਲੁਕੋ ਕੇ ਰੱਖਣੇ ਆ।
ਆਪ
ਹਾਏ ਮੈਂ
ਵਿੱਕੀ ਡੈਡੀ ਕੋ ਦਿਖਾ ਦੇ।
ਲੁਕੋ ਲੁਕੋ ਦੇ, ਲੁਕੋ ਦੇ ਕਰਨ ਜਾ ਹੁਣ ਇਹਨਾਂ ਨੂੰ ਉੱਪਰ ਰੱਖਿਆ ਜਾ।
ਹਾਏ ਮੈਂ
ਇਹਨਾਂ ਨੂੰ ਬੰਡਲ ਤਾਂ ਮੈਂ ਮਿਕਸ ਕਰ ਦਵਾਂ ਕੱਲੇ।
ਕੋਈ ਨਹੀਂ ਤਾਂ ਮੈਨੂੰ ਲੱਗਦਾ ਹਾਂ ਇਹ ਰੱਖ ਰੱਖ ਕੇ ਕਦੇ ਉੱਧਰ ਨੂੰ ਚੱਕ ਕੇ ਰੱਖ ਦੇਣਾ, ਕਦੇ ਉੱਧਰ ਨੂੰ ਚੱਕ ਕੇ ਰੱਖ ਦੇਣਾ। ਚੱਲ ਮੇਰੇ ਭਾਈ,
ਉਹ ਇਕੱਠੇ ਕਰਦਾ ਦੂਏ ਦਿਨ।
ਇੱਕ ਬੰਡਲ ਦੂਆ
ਦੇਖਿਆ ਹੁਣ ਫੇਰ ਚੱਕ ਕੇ ਆਉਣਾ ਇੱਧਰ। ਪਤਾ ਨਹੀਂ ਕਿਆ ਸ਼ੌਂਕ ਹੈ ਇਹਨਾਂ ਦਾ, ਦੱਸ ਹੁਣ ਇਹਦਾ ਹੀ ਇਹਨਾਂ ਨੂੰ ਪਾੜ ਲੈਣੇ ਤੇ
ਤੁਹਾਨੂੰ ਐ ਪਤਾ ਖਬਰ ਤੁਸੀਂ ਵੀ ਐਂ ਕਰਦੇ ਹੁੰਦੇ।
ਸੁਆਹ ਕਰਦਾ ਮੈਂ ਖੜਿਆ ਮੈਂ ਇਹੋ ਜਿਹੇ ਕੰਮ ਇਹਦੇ ਕਰਨੇ, ਪੁੱਠੇ ਵਾਲੇ ਕੰਮ ਹੈ
ਹਾਂ, ਆਪਣੇ ਆਪਣੇ ਦਿਨ ਭੁੱਲ ਗਏ।
ਇਹ ਜਿਹੇ ਪੁੱਠੇ ਕੰਮ ਮੈਂ ਕਰਨੇ ਨੇ।
ਹੋ ਗਿਆ ਕਰਨੇ ਨੇ ਹਥੇੜ ਦੀ ਡੰਗਰ।
ਪਤਾ ਨਹੀਂ
ਕੋਈ ਨਹੀਂ ਤਾਂ ਹੁਣ ਵਿੱਚੇ ਪੰਗਾ ਪਾਉਣਾ ਹੁਣ।
ਕਿੰਨੇ ਕਿੰਨੇ ਪਤੰਗ ਆ ਪਾਪਾ ਡਾਲੂਗੇ।
ਚੱਲੇ ਜਾ,
ਪਾਪਾ ਨੀਚੇ ਡਾਲੇ।
ਚੱਲੇ ਜਾ ਕੋਠੇ 'ਤੇ ਜਾ, ਰੱਖਿਆ ਉੱਪਰ। ਨਾ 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 ਬਾਅਦ ਵਿੱਚ
ਇਹ ਤੇਰੇ ਰੱਖ ਤੇ ਮੈਂ ਲੋਕੇ। ਇਹ ਤਾਂ ਕੌਣ ਦੇ ਬੰਦੇ ਪਤੰਗ ਆ
ਇਹ ਕਰਨਵੀਰ ਦੇ ਆ।
ਪਾ ਦੇ ਪਾ ਦੇ
ਹੈ ਭਾਰੇ ਆ ਇਹ, ਤੈਨੂੰ ਛੋਟੇ ਤਾਂ ਹੀ ਤਾਂ ਲਏ ਤੇ ਪਾਪਾ ਨੇ।
ਉਹ ਦੇ ਦੇ ਨੂੰ
ਤੇਰੇ ਕਿੱਥੇ ਜਿਹੜੇ ਲੁਕੋ ਕੇ ਆਈ ਐ?
ਪਰ
ਬੜੀ
ਚੱਲ ਪਾੜ ਕੇ ਨਾਲੇ।
ਉੱਪਰ ਰੱਖ ਦੇ। ਇਹ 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 ਇਹ
ਚੱਲ ਚੱਲ ਬਚ ਗਏ ਬਚ ਗਏ, ਚੱਲ ਆ ਜਾ।
ਚਲੋ ਜਾ ਰੱਖਿਓ। ਸਵੇਰੀਓਂ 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 ਦੇਖੂੰਗਾ। ਹੁਣ ਮੈਂ ਹੁਣ ਰੋਟੀ ਖਾਣੀ ਹੈ। ਮੰਮਾ ਨੂੰ ਕੱਲ ਰੋਟੀ ਲੈ ਕੇ ਆਓ ਛੇਤੀ ਕੇ। ਮੰਮੀ ਨੂੰ ਕਹਿੰਦਾ ਰੋਟੀ ਲੈ ਕੇ ਆ।
ਨਹੀਂ ਕੋਈ ਨਾ, ਲੈ ਕੇ ਕੇ ਬੂਟ ਖੋਲ ਕੇ ਜਾ।
ਅਸੀਂ ਪੇਟ ਖਾਣੀ ਤਾਂ ਹੁਣ।
ਅੱਛਾ ਐ ਦੱਸ, ਮੈਂ ਲੋਤੀ ਲੈ ਕੇ ਆਉਣੀ।
ਕਿਵੇਂ
ਪਾਪਾ ਨੇ ਕਿਆ ਖਿਲਾਇਆ ਤੈਨੂੰ?
ਲੈ ਜਾ।
ਸ਼ੁਭਰੀਤ ਇੱਕ ਉਹ ਵੀ ਤਾਂ ਪਿਆ। ਐ ਸ਼ਿੱਬੂ ਆ ਰੱਖ ਇੱਧਰ।
ਵੀਰ ਜੀ, ਰੀਤ ਨੂੰ ਮੈਂ ਕੱਲੀ ਕੋਠੇ ਤੇ ਭੇਜਦਾ, ਚਲੇ ਜਾਊਗੀ। ਆ ਡਰਪੋਕ ਦੇਖ ਲਓ।
ਪਾਪਾ ਮੈਂ ਕਹਿੰਦਾ ਤੂੰ ਮੇਰੇ ਨਾਲ ਚਲੋ ਦੇ ਫੜਾ ਦੇ।
ਚੱਲ।
ਲੈ ਲੈ।
ਦੇਖਿਆ, ਉਹਦੇ ਸਾਹਮਣੇ ਕਰਿਆ ਜਿਹੜਾ ਕੰਮ ਕਰਨਾ ਦਾ ਜਾਣ ਜਾਣ ਕੇ।
ਮੈਂ ਤਾਂ ਆਪ ਉਹੀ ਕਹਿੰਦੀ।
ਮੈਂ ਇੱਕ ਆ ਪਿਆ ਤੇਰਾ ਗੱਟੂ ਮੇਰੇ ਮੇਰੇ ਕੋਲ ਇੱਕ ਗੱਟਾ ਓਏ, ਉਹ ਕੀ ਦਾ?
ਆ ਚੱਕ ਲੈ, ਆ ਵੀ ਚੱਕ ਕਿਲੋ।
ਆ ਭੁੱਲ ਗਈ ਸੀ ਆਪਾਂ।
ਇਹ ਖੜ ਜਾ, ਖੜ ਜਾ, ਕੰਨ ਨਹੀਂ ਲਿਆਉਂਦਾ। ਉੱਪਰ ਕਿਆ ਖਾ ਕੇ ਆਈ ਹੈ? ਕੁਛ ਨਹੀਂ ਦਵਾਇਆ ਪਾਪਾ ਨੇ।
ਤੂੰ ਚੀਜ਼ੀ ਕੀ ਖਾ ਗਈ ਆ? ਲੱਗਿਆ ਤਾਂ ਹੋਇਆ ਪੁੱਤ, ਆ ਤਾਂ ਕਰ।
ਕੌਣ ਰੌਲਾ ਪਾਉਂਦਾ ਬਈ ਓਏ?
ਕਿਆ ਕਿਆ ਕਹਿੰਦੀ? ਕਿਆ ਨਾ ਮਤਲਬ ਹੀ ਨਹੀਂ।
ਨਿਊਡਲ ਖਾ ਕੇ ਆਈ ਹੈ। ਫਿਰ ਖਾ ਖਾ ਗਈ।
ਤੇ ਸੰਦੀਪ, ਇਹਦੇ ਨਾਲ ਜੋ ਮਰਜ਼ੀ ਕਰ ਜਾਓਗੇ।
ਨਹੀਂ ਨਹੀਂ, ਤਾਂ ਉਰੇ ਸੱਚੀ ਸੱਚੀ ਗੱਲ ਦੱਸ, ਕਿਆ ਖਾ ਕੇ ਲਾਇਆ ਤਾਂ ਪਾਪਾ ਨੂੰ? ਹੋਰ
ਪਾਪਾ ਜੀ ਨੂੰ ਦੱਸ ਦੇ ਫੇ, ਪਾਪਾ ਜੀ ਨੂੰ, ਪਾਪਾ ਜੀ ਨੂੰ ਦੱਸ ਦੇ, ਪਾਪਾ ਜੀ ਨੂੰ ਦੱਸ ਦੇ,
ਕੱਲੇ ਨਿਊਡਲੇ ਖਾਦੇ, ਬਾਰ-ਬਾਰ ਨਿਊਡਲੇ ਕਹਿੰਦੀ ਆ। ਸਪਰਿੰਗ ਰੋਲ ਖਾਏ ਹੁਣ ਪੱਕਾ।
ਹੈਂ?
ਪਾਪਾ ਹੀ ਦਿਖਾਊਗੀ ਹੁਣ ਪਤੰਗ।
ਕਿਆ
ਕਿਆ
ਹਾਂ ਹਾਂ,
ਦੱਸ ਦੇ।
ਉਹ ਤੰਗ ਆਉਂਦਾ ਇਹਦਾ ਤੋੜ ਪੈਸਾ ਤੋੜਿਆ ਵੱਲਾ ਦੇਖਿਆ।
ਹਾਂ ਹਾਂ।
ਆਲੇ ਲੈ ਲੈ, ਆਲਾ ਫੜ, ਪਤੰਗ ਲੈ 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 ਤੰਗ।
ਉੱਪਰ ਲੁਕੋ ਦੇ ਕਰਨ ਤੋਂ। ਇੱਕ ਹੁਣ ਅੱਧੀ ਰਾਤ ਕਿੱਥੇ ਉਡਾਉਣਾ?
ਕਰਨੇ ਮੰਨ ਲੈਣਾ ਫਿਰ।
ਕਿੱਥੇ ਦੇਣਾ ਅੱਧੀ ਰਾਤ ਨੂੰ?
ਸਵੇਰੇ ਉਡਾਉਂਗੇ ਕੱਲ ਨੂੰ, ਕੱਲ ਸਵੇਰੇ ਉਡਾਉਂਗੇ। ਇਹ ਵੀ ਨਹੀਂ ਸ਼ਿਵਿਤ, ਕੱਲ ਸਵੇਰੇ।
ਕਿੱਥੇ ਪਿਆ?
ਦੇਖੇ ਦੇਖੇ, ਸਾਰੇ ਮੰਗਦੀ ਹੈ, ਦੇਖੇ ਉੱਪਰ ਰੱਖ ਤੇ ਮੈਂ।
ਹੂੰ ਕਿੱਥੇ? ਉੱਪਰ ਰਹਿਣ ਦੇ ਬਸ, ਫਿਰ ਸਵੇਰੇ ਲਾਉਂਗੇ, ਸਵੇਰੇ ਲਾਉਂਗੇ। ਚਲ ਬਾਏ, ਓਕੇ, ਟਾਟਾ। ਠੀਕ ਹੈ ਜੀ, ਮਿਲਦੇ ਹਾਂ ਅਗਲੇ ਬਲੌਗ ਦੇ ਵਿੱਚ।